ਸੰਗਰੂਰ ਲੋਕ ਸਭਾ ਸੀਟ ਤੋਂ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਵੱਲੋਂ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨ ਮੋਟਰਸਾਈਕਲ ਸਵਾਰਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਅਤੇ ਪੰਜਾਬੀ ਫਿਲਮ ਸਟਾਰ ਹੌਬੀ ਧਾਲੀਵਾਲ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਹਾਜ਼ਰ ਭਾਜਪਾ ਆਗੂਆਂ ਨੇ ਕਿਹਾ ਕਿ ਇਸ ਵਾਰ ਭਾਜਪਾ ਚਾਰ ਸੌ ਦੇ ਪਾਰ ਜਾਏਗੀ, ਕਿਉਂਕਿ ਲੋਕ ਭਾਜਪਾ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਗਾ ਰਹੇ ਹਨ ਅਤੇ ਲੋਕ ਭਾਜਪਾ ਵੱਲੋਂ ਕੀਤੇ ਕੰਮਾਂ ਤੋਂ ਬੇਹੱਦ ਖੁਸ਼ ਹਨ, ਜਿਸ ਦੇ ਚੱਲਦੇ ਇਸ ਵਾਰ ਭਾਜਪਾ ਚਾਰ ਸੌ ਪਾਰ ਜਾਏਗੀ ਅਤੇ ਨਰਿੰਦਰ ਮੋਦੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ।
लोगों का भारतीय जनता पार्टी के प्रति प्रेम जो आपको दिखाई दे रहा है, ये नरेंद्र मोदी जी को तीसरी बार प्रधानमंत्री बनाने और देश के विकसित भारत बनाने के संकल्प को सिद्ध करने के लिए पंजाब के लोगों का विश्वास है और इस विश्वास के आधार पर जो पंजाब भर में मिल रहा है, इसके आधार पर मैं कह सकता हूं कि पंजाब में भी अब की चौंकाने वाले परिणाम भारतीय जनता पार्टी के पक्ष में आने वाले हैं।
ਆਓ, ਕਮਲ ਦੇ ਫੁੱਲ ਤੇ ਅਹ, ਮੋਹਰ ਲਾਓ ਔਰ ਬੀਜੇਪੀ ਜਿਤਾਓ, ਬੀਜੇਪੀ ਨੂੰ ਲਿਆਓ। ਕਹਿੰਦੇ ਹੋਏ ਨੇ ਟਾਈਮ ਘੱਟ ਹੈ, ਜੇ ਬਣਾਉਣ ਲੱਗਾ ਕੰਮ ਹਨੇਰਾ ਹੋ ਜਾਊਗਾ, ਪਰ ਅਬ ਕੀ ਬਾਰ ਚਾਰ ਸੌ ਪਾਰ ਹੈ। ਸਾਢੇ ਪੰਜ ਸੌ ਸਾਲ ਪੁਰਾਣਾ ਸੁਪਨਾ ਪੂਰਾ ਹੋਇਆ ਹੈ ਭਾਰਤ ਦੇ ਹਰ ਬਸ਼ਿੰਦੇ ਦਾ, ਚਾਹੇ ਉਹ ਦੇਸ਼ ਵਿਦੇਸ਼ 'ਚ ਕਿਤੇ ਵੀ ਰਹਿੰਦਾ ਦੁਨੀਆ 'ਚ, ਤੇ ਆਪਦੀ ਤਰੱਕੀ ਵਾਸਤੇ ਗਏ ਹੋਏ ਹੋ ਤੁਸੀਂ, ਸਭ ਤਰੱਕੀਆਂ ਮਾਣੋ। ਪਰ ਰਾਮ ਮੰਦਿਰ ਬਣਿਆ ਔਰ ਉਹਦੀ ਸੇਵਾ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਆਈ ਹੈ, ਪੰਜ ਸੌ ਸਾਲ ਪੁਰਾਣਾ ਸੁਪਨਾ ਤੁਹਾਡਾ ਪੂਰਾ ਹੋਇਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।